ਪਿੰਡ ਲੱਲੀਆਂ ਦੇ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਦੇ ਕਾਲੇ ਕਾਨੂੰਨਾਂ ਦੇ ਖਿਲਾਫ ਜੋ ਮੋਦੀ ਨੇ ਸਾਡੇ ਉੱਤੇ ਥੋਪੇ ਹੋਏ ਆ, ਉਹਦੀ ਅਸੀਂ ਲੋਹੜੀ ਜਿਹੜੀ ਆ, ਉਹ ਜਿਹੜੀ ਕਾਲੇ ਕਾਨੂੰਨਾਂ ਦੀਆਂ ਕਾਪੀਆਂ ਸਾੜ ਕੇ ਜਿਹੜਾ ਆ ਉਹਦਾ ਪ੍ਰੋਟੈਸਟ ਕਰ ਰਹੇ ਆ ਕਿ ਸਾਡੇ ਨਾਲ ਹਰ ਤਰ੍ਹਾਂ ਦਾ ਧੱਕਾ ਹੋ ਰਿਹਾ- ਹੋ ਰਿਹਾ। ਤਿੰਨ ਮਹੀਨੇ ਸਾਡੇ ਕਿਸਾਨ ਇੱਥੇ ਬੈਠੇ ਰਹੇ ਪੰਜਾਬ 'ਚ, ਦੋ ਮਹੀਨੇ ਹੋ ਗਏ ਸਾਨੂੰ ਦਿੱਲੀ ਦੇ ਬਾਰਡਰ ਤੇ ਬੈਠੇ ਹੋਏ ਤੇ ਸਾਡੀਆਂ ਸੱਤਰ ਮੌਤਾਂ ਹੋ ਚੁੱਕੀਆਂ ਸਾਡੇ ਕਿਸਾਨ ਮਜ਼ਦੂਰ ਵੀਰਾਂ ਦੀਆਂ। ਅਸੀਂ ਇਸ ਪ੍ਰੋਟੈਸਟ, ਇਸ ਕਾਨੂੰਨ ਦਾ ਔਰ ਜੋ ਜਿਹੜਾ ਨਗਰ ਨਿਵਾਸੀ ਸਾਡਾ ਵਿਰੋਧ ਕਰਦਾ ਆ, ਇਹਨੂੰ ਛੇਤੀ ਤੋਂ ਛੇਤੀ ਵਾਪਸ ਲਿਆ ਜਾਵੇ। ਇਹ ਅਸੀਂ ਛੱਬੀ ਤਰੀਕ ਨੂੰ ਉੱਥੇ ਆਪਣੇ ਟਰੈ- ਟਰੈਕਟਰ ਟਰਾਲੀਆਂ ਲੈ ਕੇ ਵੱਡੀ ਗਿਣਤੀ 'ਚ ਜਿਹੜਾ ਆ ਸ਼ਮੂਲੀਅਤ ਕਰਾਂਗੇ। ਇਹ ਸਾਡਾ ਅਮ, ਇਹ ਮੌਕੇ ਦਾ ਜਿਹੜਾ ਆ ਚੈਲੰਜ ਹੈ ਉਸ ਮੋਦੀ ਡਿਕਟੇਟਰ ਨੂੰ, ਜਿਹਦੇ ਨਾਲ ਅੱਜ ਪੂਰਾ ਸਾਡਾ ਹਿੰਦੁਸਤਾਨ ਦਾ ਸੰਵਿਧਾਨ ਜਿਹੜਾ ਆ, ਹੱਕ ਹੱਕ ਜਿਹੜਾ ਖੋਇਆ ਜਾ ਰਿਹਾ। ਅਸੀਂ ਉਹ ਚਾਚਾ ਅਜੀਤ ਸਿੰਘ ਨੂੰ ਯਾਦ ਕਰਦੇ ਹਾਂ ਕਿ ਜਿਹਨੇ ਨੌਂ ਮਹੀਨੇ ਕਿਸਾਨੀ ਘੋਲ ਲੜ ਕੇ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਲੋਟੂਆਂ ਨੇ ਲੁੱਟ ਲਿਆ ਤੇਰਾ ਘਰ ਬਾਰ ਵੇ। ਅੱਜ ਸਾਨੂੰ ਯਾਦ ਆਉਂਦੀ ਉਹਨਾਂ ਸ਼ਹੀਦਾਂ ਦੀ, ਉਹਨਾਂ ਸ਼ਹੀਦਾਂ ਦਾ ਖੂਨ ਸਾਡੀਆਂ ਰਗਾਂ 'ਚ, ਬਾਬਾ ਨਾਨਕ, ਦਸ਼ਮੇਸ਼ ਪਿਤਾ, ਮੇਰੇ ਸਾਹਿਬਜ਼ਾਦੇ ਜਿਨ੍ਹਾਂ ਨੇ ਤੱਤੀਆਂ ਤਵੀਆਂ ਤੇ ਬੈਠੇ, ਅੱਜ ਸਾਨੂੰ ਯਾਦ ਆਉਂਦੇ, ਸਾਡੀਆਂ ਰਗਾਂ 'ਚ ਉਹ ਖੂਨ ਆ। ਅਸੀਂ ਉਹ ਪੰਜਾਬ ਦੇ ਸੂਰਬੀਰ ਜੰਮ ਵਾਲੇ ਆ ਜਿਹੜੇ ਸਰਹੱਦਾਂ ਤੇ ਵੀ ਆਪਣਾ ਖੂਨ ਬਹਾਉਂਦੇ ਆ, ਖੇਤਾਂ 'ਚ ਵੀ ਆਪਣਾ ਖੂਨ ਡੋਲ ਕੇ ਜਿਹੜਾ ਭੁੱਖਿਆਂ ਦਾ।